ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੀ ਵੀਡੀਓ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹੈ। ਟਾਈਮ ਜਿਹੜਾ ਹੁਣ ਹੋ ਰਿਹਾ ਸਵੇਰ ਦਾ 5:45 ਦਾ ਟਾਈਮ ਹੈ, 6 ਵਜਣ ਵਾਲਾ, ਯਾਨੀ ਕਿ ਇੰਨਾ ਕੁ ਟਾਈਮ ਹੈ, 6 ਦੇ ਨੇੜੇ ਤੇੜੇ। ਚਾਹ ਪਾਣੀ ਅਸੀਂ ਪੀ ਲਿਆ। ਮੈਂ ਮਸ਼ੀਨ 'ਚ ਪਾਏ ਹੋਏ ਨੇ ਕੱਪੜੇ, ਸੈਮੀ ਮਸ਼ੀਨ 'ਚ ਹੀ ਪਾਏ ਨੇ ਕਿਉਂਕਿ ਫੁੱਲੀ ਮਸ਼ੀਨ 'ਚ ਇੱਕ ਪੂਰਾ ਲੋਡ ਨਹੀਂ ਬਣ ਰਿਹਾ ਸੀ, ਘੱਟ ਸੀ ਕੱਪੜੇ। ਫਿਰ ਮੈਂ ਸੈਮੀ 'ਚ ਹੀ ਵਾਸ਼ ਕਰਤੇ। ਪਹਿਲਾਂ ਮੈਂ ਫੁੱਲੀ 'ਚ ਲੋਡ ਕੀਤੇ, ਫਿਰ ਦੇਖਿਆ ਵੀ ਹਜੇ ਡਰਮ ਸਟਿਲ ਖਾਲੀ ਹੈ, ਹੋਰ ਕੱਪੜੇ ਪੈਣੇ ਨੇ। ਫਿਰ ਮੈਂ ਕਿਹਾ ਚਲੋ ਕਿੱਥੇ 1.5 ਘੰਟਾ ਵੇਟ ਕਰੂੰਗੀ, ਨਾਲ ਤਾਂ ਹੁਣ ਮੈਂ ਸੈਮੀ ਮਸ਼ੀਨ 'ਚ ਹੀ ਧੋ ਲੈਂਦੀ। ਹੁਣ ਸੈਮੀ ਮਸ਼ੀਨ 'ਚ ਪਾਏ ਹੋਏ ਨੇ ਕੱਪੜੇ। ਅੱਜ ਅੰਦਰ ਮੈਨੂੰ ਕੋਈ ਦਾਲ ਸਬਜ਼ੀ ਦਾ ਐਸਾ ਕੋਈ ਵੱਡਾ ਕੰਮ ਨਹੀਂ ਹੈਗਾ, ਕਿਉਂਕਿ ਮੇਰੇ ਕੋਲ ਕੱਲ੍ਹ ਵਾਲੀ ਨਾ ਰਾਜਮਾਂਹ ਦੀ ਸਬਜ਼ੀ ਪਈ ਹੈ ਅਤੇ ਦਵਿੰਦਰ ਵੀ ਕਹਿੰਦੇ ਉਹੀ ਖਾ ਲਾਂਗੇ ਦੁਪਹਿਰੇ, ਰਾਜਮਾਂਹ ਬਹੁਤ ਟੇਸਟੀ ਬਣੇ ਸੀਗੇ। ਕਿਉਂਕਿ ਹੁਣ ਬ੍ਰੇਕਫਾਸਟ ਵਿੱਚ ਅਸੀਂ ਖਾਣਾ ਪਨੀਰ ਵਾਲਾ ਪਰੌਂਠਾ। ਕੱਲ੍ਹ ਵੀ ਸਬਜ਼ੀ ਇੱਕ ਟਾਈਮ ਖਾਧੀ ਸੀ ਦੁਪਹਿਰੇ ਅਤੇ ਅੱਜ ਫਿਰ ਜਿਹੜੀ ਪਈ ਅੱਜ ਵੀ ਉਹ ਦੁਪਹਿਰੇ ਯੂਟੀਲਾਈਜ਼ ਕਰ ਲਾਂਗੇ। ਹੁਣ ਬ੍ਰੇਕਫਾਸਟ ਵਿੱਚ ਬਣਾ ਲੂੰਗੀ ਸਵੇਰੇ ਪਨੀਰ ਵਾਲਾ ਪਰੌਂਠਾ ਅਤੇ ਦੁਪਹਿਰੇ ਲਈ ਰਾਜਮਾਂਹ ਪਏ ਨੇ। ਕੁਕਿੰਗ ਦਾ ਕੋਈ ਵੱਡਾ ਕੰਮ ਨਹੀਂ ਮੇਰਾ ਹੈਗਾ, ਬਸ ਅੱਜ ਸੋਚ ਰਹੀ ਜਿੰਨੇ ਕੱਪੜੇ ਨੂੰ ਧੋ ਦਾਂ, ਥੋੜ੍ਹੀ ਬਹੁਤੀ ਡਸਟਿੰਗ ਕਰਦਾ, ਡਸਟਿੰਗ ਕੱਲ੍ਹ ਨਹੀਂ ਕਰੀ ਹੈਗੀ, ਇੰਨਾ ਕੰਮ ਆ। ਬਾਕੀ ਕੰਮ ਚੱਲਦੇ ਰਹਿੰਦੇ ਨੇ, ਕੰਮ ਕਦੇ ਖਤਮ ਹੀ ਨਹੀਂ ਹੁੰਦੇ। ਕਹਿਣ ਨੂੰ ਐਂ ਹੁੰਦਾ ਵੀ ਇੰਨਾ ਕੰਮ ਆ, ਪਰ ਜੋ ਕਰਨ ਲੱਗ ਜਾਓ ਫਿਰ ਕੰਮ ਨਿਕਲ ਹੀ ਆਉਂਦੇ, ਨਿਕਲ ਹੀ ਆਉਂਦੇ ਨੇ। ਫਿਰ ਐਂ ਹੁੰਦਾ ਨਾ ਵੀ ਯਾਦ ਆਪਣੇ ਆਉਣ ਲੱਗ ਜਾਂਦੇ, ਜਦੋਂ ਆਪਾਂ ਕੰਮ ਕਰਨ ਲੱਗ ਜਾਈਏ ਵੀ ਆਹ ਕਰ ਲਈਏ, ਆਹ ਕਰ ਲਈਏ, ਐਂ ਆ। ਇੱਕ ਭੈਣ ਕਹਿੰਦੇ ਸਾਨੂੰ ਤੁਸੀਂ ਬਾਹਰ ਵਾਲਾ ਏਰੀਆ ਦਿਖਾਇਓ। ਆਹ ਦੇਖੋ, ਆਹ ਤਾਂ ਸਾਡਾ ਫਰੰਟ ਵਾਲਾ ਏਰੀਆ ਅਤੇ ਆਹ ਵਾਲੀ ਲੈਫਟ ਸਾਈਡ ਵਾਲਾ ਸਾਡਾ ਇੱਧਰ ਕੱਪੜੇ ਦਾ ਸਟੈਂਡ ਪਿਆ, ਇੱਧਰ ਹੀ ਤਾਰਾਂ ਨੇ ਕੱਪੜਿਆਂ ਵਾਲੀਆਂ, ਦੋਨੇ ਤਾਰਾਂ ਇੱਧਰ ਬੰਨੀਆਂ ਹੋਈਆਂ ਨੇ। ਉਹ ਸ਼ੈੱਡ ਪਾਇਆ ਪਿਆ ਉੱਪਰ। ਉੱਪਰ ਸ਼ੈੱਡ ਪਾਉਣ ਦਾ ਇਹ ਮਕਸਦ ਹੈ ਕਿ ਇੱਕ ਤਾਂ ਉਹ ਵਿੰਡੋਸ ਆ ਗਏ, ਇੱਕ ਤਾਂ ਸਾਡੇ ਵਾਸ਼ਰੂਮ ਵਾਲੀ ਵਿੰਡੋ, ਇੱਕ ਨਾਲ ਲਾਂਡਰੀ ਰੂਮ ਵਾਲੀ ਵਿੰਡੋ, ਦੋਨੇ ਨਾਲ ਨਾਲ ਨੇ, ਦੋਨਾਂ ਦੇ ਵਿੰਡੋਸ ਕਵਰ ਹੋ ਗਈਆਂ। ਅਤੇ ਨਾਲੇ ਐਂ ਸੀ ਮੀਂਹ ਕਣੀ ਚਲੋ ਕੋਈ ਮੰਜਾ ਵਗੈਰਾ ਅੰਦਰ ਹੋ ਜਾਂਦਾ ਅਤੇ ਕੋਈ ਨਾ ਕੋਈ ਚੀਜ਼ ਅੰਦਰ ਰੱਖੀ ਜਾਂਦੀ ਹੈ, ਕੋਈ ਪ੍ਰੋਗਰਾਮ ਹੋਵੇ ਮਾੜਾ ਮੋਟਾ, ਕੋਈ ਮੌਸਮ ਖਰਾਬ ਹੋਵੇ, ਕੋਈ ਭਾਂਡੇ ਢਿੰਡੇ ਅੰਦਰ ਰੱਖੇ ਜਾਂਦੇ ਨੇ। ਉੱਪਰ ਸ਼ੈੱਡ ਪਾਇਆ ਹੋਇਆ, ਵਿੰਡੋਸ ਖਰਾਬ ਹੋਣ ਤੋਂ ਪਾਇਆ ਮੇਨ ਤਾਂ ਵੀ ਧੁੱਪ ਤੋਂ, ਬਾਛੜ ਤੋਂ, ਧੁੱਪ ਤੋਂ। ਅਤੇ ਉਹ ਪਿੱਛੇ ਤਾਂ ਸਾਡਾ ਪਹਿਲਾਂ ਵਾਲਾ ਹੀ ਸ਼ੈੱਡ ਆ, ਉਹ ਤਾਂ ਕਾਫੀ ਸਾਲਾਂ ਤੋਂ ਹੀ ਪਿਆ ਹੋਇਆ, ਪਰ ਹੁਣ ਅਸੀਂ ਨਵਾਂ ਆਹ ਵਾਲਾ ਰੈਨੋਵੇਸ਼ਨ ਟਾਈਮ ਪਾਇਆ, ਅਟੈਚ ਕਰ ਲਿਆ ਉਹਦੇ ਨਾਲ, ਯਾਨੀ ਕਿ ਵੱਡਾ ਹੋ ਗਿਆ, ਕਵਰਡ ਏਰੀਆ ਥੋੜ੍ਹਾ ਜ਼ਿਆਦਾ ਹੋ ਗਿਆ ਇਹ। ਆਹ ਵਾਲਾ ਸ਼ੈੱਡ ਤਾਂ ਪਹਿਲਾਂ ਤੋਂ ਸੀ, ਪਹਿਲਾਂ ਤੋਂ ਹੀ ਉਰੇ ਵਾਸ਼ਿੰਗ ਏਰੀਆ ਬਣਿਆ ਹੋਇਆ ਸੀਗਾ, ਪਰ ਲਾਂਡਰੀ ਰੂਮ ਅਸੀਂ ਬਾਅਦ 'ਚ ਬਣਾਇਆ। ਇਹ ਸ਼ੈੱਡ ਸਾਡਾ ਪਹਿਲਾਂ ਤੋਂ ਸੀ, ਇੱਥੇ ਇੰਨਾ ਏਰੀਆ ਕਵਰਡ ਹੀ ਸੀਗਾ, ਪਰ ਏਰੀਆ ਥੋੜ੍ਹਾ ਜਿਹਾ ਅਸੀਂ ਇਹ ਵਧਾ ਲਿਆ, ਸਾਨੂੰ ਵਧਾਉਣਾ ਪੈ ਗਿਆ ਕਿਸੇ ਕਾਰਨ, ਪਹਿਲਾਂ ਇੰਨਾ ਨਹੀਂ ਸੀਗਾ। ਇੱਧਰ ਵੀ ਸ਼ੈੱਡ ਆ ਉੱਪਰ, ਮੀਂਹ ਕਣੀ ਆ ਜੇ, ਬਾਕੀ ਜੋ ਕੋਈ ਪ੍ਰੋਗਰਾਮ ਆ, ਕੋਈ ਭਾਂਡੇ ਭੂੰਡੇ ਧੋਣੇ ਨੇ, ਇੱਥੇ ਆਹ ਪੁਆਇੰਟ ਹੈਗੇ ਨੇ ਟੂਟੀਆਂ ਦੇ, ਮੋਟਰ ਵਾਲਾ ਪੁਆਇੰਟ ਵੀ ਹੈ, ਟੂਟੀ ਵਾਲਾ ਪੁਆਇੰਟ ਵੀ। ਇੱਥੇ ਆਪਾਂ ਭਾਂਡੇ ਵਗੈਰਾ ਧੋ ਸਕਦੇ ਹਾਂ, ਕੋਈ ਭਾਂਡੇ ਧੋ ਕੇ ਰੱਖਣੇ ਨੇ, ਕੋਈ ਸਬਜ਼ੀਆਂ ਵਗੈਰਾ ਇੱਧਰ ਰੱਖ ਸਕਦੇ ਹਾਂ, ਕਾਫੀ ਖੁੱਲ੍ਹੀ ਜਗ੍ਹਾ ਹੈ। ਇੱਧਰ ਸਾਡਾ ਵਾਸ਼ਿੰਗ ਏਰੀਆ, ਇੱਧਰ ਮੇਰੀ ਚੱਲ ਰਹੀ ਹੈ ਮਸ਼ੀਨ ਅਤੇ ਇਸ ਸਾਈਡ ਹੈਗੀ ਆ ਬਾੜੀ, ਬਾੜੀ ਆ ਗਈ ਅਤੇ ਇੱਧਰ ਆ ਗਿਆ ਵਿਹੜਾ, ਆਹ ਆ ਗਈ ਬਾੜੀ।
ਕੱਪੜੇ ਆਪਣੇ ਧੋਤੇ ਗਏ ਤੇ ਹੁਣ ਮੈਂ ਅੰਦਰ ਜਾ ਕੇ ਕਿਚਨ ਦੇ ਟਾਵਲ ਸੋਕ ਕਰਦੀ ਹਾਂ ਗਰਮ ਪਾਣੀ ਵਿੱਚ। ਕੱਪੜੇ ਧੋ ਕੇ ਮੈਂ ਪਾਤੇ ਸੁੱਕਣੇ, ਹੁਣ ਬਸ ਕਿਚਨ ਦੇ ਟਾਵਲ ਸੋਕ ਕਰਦਾ ਗਰਮ ਪਾਣੀ ਕਰਕੇ, ਫਿਰ ਉਸ ਤੋਂ ਬਾਅਦ ਉਹ ਵਾਸ਼ ਕਰ ਦੂੰਗੀ। ਅੱਜ ਨਾ ਮੇਰੀ ਕਿਚਨ ਖਾਲੀ ਖਾਲੀ ਪਈ, ਕਿਉਂਕਿ ਮੈਂ ਕੁਕਿੰਗ ਸਟਾਰਟ ਨਹੀਂ ਕੀਤੀ। ਜਦ ਸਵੇਰੇ ਚਾਹ ਬਣੀ ਆ, ਚਾਹ ਵਾਲੇ ਭਾਂਡੇ ਮੈਂ ਸਾਫ਼ ਕਰਤੇ ਤੇ ਕਿਚਨ ਮੇਰੀ ਬਿਲਕੁਲ ਖਾਲੀ ਪਈ ਆ। ਕੁਕਿੰਗ ਕੁਛ ਹੈ ਨਹੀਂ, ਦਾਲ ਸਬਜ਼ੀ ਜਸਟ। ਹਾਲੇ ਮੈਂ ਸ਼ੁਰੂ ਕਰੂੰ ਕੰਮ ਕਿਚਨ ਦਾ, ਬ੍ਰੇਕਫਾਸਟ ਦੀ ਤਿਆਰੀ ਕਰੂੰਗੀ। ਪਨੀਰ ਵਾਲਾ ਸਟਫਿੰਗ ਤਿਆਰ ਕਰਕੇ ਆਟਾ ਗੁੰਨ੍ਹਦੀ ਹਾਂ। ਅੱਜ ਮੇਰੀ ਕਿਚਨ ਬਿਲਕੁਲ ਖਾਲੀ ਆ, ਸਾਫ਼ ਸਾਫ਼ ਪਈ ਹੈ, ਕੰਮ ਹੀ ਨਹੀਂ ਕੋਈ ਹੋਇਆ। ਜਦੋਂ ਕੰਮ ਕਰਨ ਲੱਗਦੇ ਆ ਫੇਰ ਭਾਂਡੇ ਬਾਹਰ ਨਿਕਲਦੇ ਨੇ, ਫੇਰ ਖਿੰਡਣ ਖੰਡਾਉਣ ਸ਼ੁਰੂ ਹੋ ਜਾਂਦਾ। ਬਿਲਕੁਲ ਹੀ ਖਾਲੀ ਖਾਲੀ ਕਿਚਨ ਸੋਹਣੀ ਲੱਗਦੀ ਹੈ ਨਾ, ਐਂ ਲੱਗਦਾ ਵੀ ਐਂ ਰਹੇ, ਪਰ ਜੋ ਕੰਮ ਕਰਾਂਗੇ ਭਾਂਡੇ ਤਾਂ ਫਿਰ ਬਾਹਰ ਆਉਣਗੇ। ਇੱਕ ਭੈਣ ਨੇ ਕਮੈਂਟ ਕੀਤਾ ਸੀ ਇਹਦੇ ਬਾਰੇ, ਕਿਹਾ ਤੁਸੀਂ ਐਲੂਮੀਨੀਅਮ ਫੋਇਲ ਵਿਛਾਈ ਹੈ? ਨਹੀਂ, ਇਹ ਰਾਈਸ ਬੈਗ ਸੀਗਾ। ਆਪਾਂ ਚਾਵਲ ਨਹੀਂ ਲੈ ਕੇ ਆਉਂਦੇ, ਉਹਦੇ ਵਾਲੀ ਥੈਲੀ ਸੀ ਚਾਵਲ ਵਾਲੀ, ਤੇ ਮੈਨੂੰ ਖੋਲ ਕੇ ਇੱਥੇ ਵਿਛਾ ਲਿਆ। ਮੇਰੀ ਆਦਤ ਹੀ ਹੈ ਜਦੋਂ ਦੀ ਆਹ ਕਿਚਨ ਬਣੀ ਆ ਨਾ, ਵੀ ਮੈਂ ਜਿੱਥੇ ਕੰਮ ਕਰਨਾ ਮੈਂ ਉੱਥੇ ਉਨੀ ਕੁ ਸਪੇਸ 'ਤੇ ਮੈਂ ਵਿਛਾ ਲੈਂਦੀ ਹਾਂ ਪੇਪਰ। ਕੋਈ ਵੀ ਤੁਸੀਂ ਪੇਪਰ ਵਿਛਾ ਲਓ। ਪਹਿਲਾਂ ਮੇਰੇ ਕੋਲ ਮੈਟ ਸੀ, ਉਹ ਖਰਾਬ ਹੋ ਗਏ, ਤੇ ਹੁਣ ਮੈਂ ਇਸ ਤਰ੍ਹਾਂ ਦਾ ਪੇਪਰ ਵਿਛਾ ਲੈਂਦੀ ਹਾਂ, ਕਈ ਵਾਰ ਅਖਬਾਰ ਵਿਛਾ ਲੈਂਦੀ ਹਾਂ। ਫਿਰ ਮੈਨੂੰ ਆਹ ਰੀਸੈਂਟਲੀ ਆਹ ਲੱਭ ਗਿਆ ਸੀ ਰਾਈਸ ਬੈਗ ਕਿਤੇ ਪਿਆ, ਤੇ ਮੈਂ ਕੱਟ ਕੇ ਖੋਲ੍ਹ ਲਿਆ। ਤੇ ਹੁਣ ਕੋਈ ਚਾਹ ਦੁੱਧ ਦਾ ਕੁਛ ਡਰੋਪ ਗਿਰੂਗਾ, ਇੱਥੇ ਕੱਪੜਾ ਮਾਰ ਦਿਓ, ਜਾਂ ਇਹਨੂੰ ਚੱਕ ਕੇ ਤੁਸੀਂ ਵਾਸ਼ ਕਰ ਦਿਓ, ਵਾਸ਼ ਵੀ ਹੋ ਜਾਂਦਾ ਹੈ ਨਾ। ਤੇ ਫਿਰ ਉਹਨਾਂ ਕੁ ਏਰੀਆ ਤਾਂ ਆਪਾਂ ਨੂੰ ਵਾਰੀ ਵਾਰੀ ਕੱਪੜਾ ਮਾਰਨ ਦੀ ਲੋੜ ਨਹੀਂ। ਤੁਸੀਂ ਕੰਮ ਕਰ ਲਓ ਪਹਿਲਾਂ ਆਪਦਾ, ਕੰਮ ਕਰਕੇ ਫਿਰ ਤੁਸੀਂ ਇਹਨੂੰ ਧੋ ਦਿਓ, ਚਾਹੇ ਤੁਸੀਂ ਕੱਪੜਾ ਮਾਰ ਦਿਓ। ਚੋਪਿੰਗ ਕਰਨੀ ਹੈ, ਕੋਈ ਚਾਹ ਦੁੱਧ, ਕੋਈ ਪੁਣਨਾ ਬਣਾਉਣਾ, ਕੋਈ ਲੱਸੀ ਵਗੈਰਾ ਕਰਨੀ, ਕੋਈ ਇਸ ਤਰ੍ਹਾਂ ਨੀਚੇ ਪੇਪਰ ਵਿਛਾ ਲਓ, ਕੰਮ ਥੋੜ੍ਹਾ ਈਜ਼ੀ ਹੋ ਜਾਂਦਾ। ਮੈਨੂੰ ਲੱਗਦਾ ਮੈਨੂੰ ਆਦਤ ਪੈ ਗਈ ਹੁਣ। ਐਂ ਲੱਗੂ ਵੀ ਕਿੱਥੇ ਵਾਰੀ ਵਾਰੀ ਕੱਪੜਾ ਮਾਰਾਂਗੇ, ਇੰਨੀ ਕੁ ਸਪੇਸ ਅਲੱਗ ਹੋਵੇ ਜਿੱਥੇ ਆਪਾਂ ਕੰਮ ਕਰਨਾ, ਵੀ ਚਲੋ ਕੱਪੜਾ ਮਾਰ ਦਿਓ ਚਾਹੇ ਵਾਸ਼ ਕਰ ਦਿਓ। ਹੁਣ ਮੈਂ ਸ਼ੁਰੂ ਕਰਦੀ ਕੰਮ ਕਿਚਨ ਵਿੱਚ। ਭਾਂਡੇ ਮੈਂ ਸਾਫ਼ ਕਰਕੇ ਰੱਖ ਗਈ ਚਾਹ ਵਾਲੇ। ਮੈਂ ਗੀਜ਼ਰ ਔਨ ਕੀਤਾ, ਗੀਜ਼ਰ 'ਚ ਪਾਣੀ ਗਰਮ ਹੋ ਚੁੱਕਿਆ ਤੇ ਮੈਂ ਗਰਮ ਪਾਣੀ ਕੱਢ ਕੇ ਆ ਬਕੇਟ ਵਿੱਚ ਟੋਵਲ ਸੋਕ ਕਰਦੀ ਹਾਂ ਕਿਚਨ ਵਾਲੇ। ਤੇ ਹੁਣ ਮੈਂ ਗਰਮ ਪਾਣੀ ਕਰ ਲਿਆ ਸੀ। ਗਰਮ ਪਾਣੀ ਲੈ ਕੇ ਉਹਦੇ ਵਿੱਚ ਮੈਂ ਭਿਉਂਗੀ ਕਿਚਨ ਵਾਲੇ ਟੋਵਲ, ਵਿੱਚ ਪਾ ਦੂੰਗੀ ਸਰਫ ਤੇ ਕਿਚਨ ਵਾਲੇ ਟੋਵਲ ਜਿਹੜੇ ਮੈਂ ਸੋਕ ਕਰਕੇ ਰੱਖ ਦੂੰਗੀ ਕੁਛ ਟਾਈਮ ਲਈ, ਫਿਰ ਹਲਕਾ ਹਲਕੀ ਥਾਪੀ ਲਗਾ ਕੇ ਕੁੱਟ ਕੇ ਸੁੱਕਣੇ ਪਾ ਦੂੰਗੀ। ਬਸ ਮੇਰਾ ਇਹੀ ਤਰੀਕਾ ਹੁੰਦਾ, ਪੋਣੇ ਹੋਣ ਕਿਚਨ ਦੇ ਟੋਵਲ ਹੋਣ, ਪਰ ਹਾਂ ਧੋਣੇ ਅਲੱਗ ਅਲੱਗ, ਟੋਵਲ ਅਲੱਗ ਧੋਣੇ ਨੇ, ਪੋਣੇ ਅਲੱਗ ਧੋਣੇ ਨੇ, ਮਿਕਸ ਨਹੀਂ ਕਰਨੇ। ਯਾਨੀ ਕਿ ਪੋਣੇ ਦਾ ਬਿਲਕੁਲ ਹੀ ਮੈਂ ਅਲੱਗ ਧੋਂਦੀ ਹਾਂ। ਮੈਂ ਸਪੈਸ਼ਲ ਇਹ ਇੱਕ ਬਕੇਟ ਰੱਖੀ ਹੋਈ ਹੈ ਪੋਣੇ ਧੋਣ, ਇਹ ਨਹੀਂ ਹੈਗਾ ਕੋਈ ਕਿਸੇ ਭਾਂਡੇ 'ਚ ਪਾ ਲੇ, ਕਦੇ ਕਿਸੇ ਭਾਂਡੇ 'ਚ ਪਾ ਲੇ। ਇੱਧਰ ਮੈਂ ਆਟਾ ਗੁੰਨ ਲਿਆ ਬੇਸਨ ਦਾ। ਮੈਨੂੰ ਆਪਣਾ ਪਲਾਨ ਚੇਂਜ ਕਰਨਾ ਪੈ ਗਿਆ, ਕਿਉਂਕਿ ਨਾ ਦਵਿੰਦਰ ਕੋਲ ਕੋਈ ਆਉਂਦਾ, ਦੂਰੋਂ ਚੱਲਿਆ ਹੋਇਆ ਬੰਦਾ, ਕੋਈ ਕੰਮ ਰਿਲੇਟਡ, ਤੇ ਉਹ ਫਿਰ ਦਵਿੰਦਰ ਕਹਿੰਦਾ ਚੱਲ ਪਰੌਂਠਾ ਵੀ ਆਪਾਂ ਉਹਨਾਂ ਨੂੰ ਖਵਾ ਦਾਂਗੇ, ਤੁਸੀਂ ਆਟਾ ਥੋੜ੍ਹਾ ਜ਼ਿਆਦਾ ਗੁੰਨ ਲਓ। ਫਿਰ ਮੈਂ ਬੇਸਨ ਆਟਾ ਗੁੰਨ ਲਿਆ, ਵਿੱਚ ਨੂਣ, ਅਜਵਾਇਣ, ਮੇਥੀ ਵਗੈਰਾ ਪਾ ਕੇ, ਬਰੀਕ ਪਿਆਜ਼ ਪਾ ਕੇ, ਹਰੀ ਮਿਰਚ ਦੀ ਕਮੀ ਰਹਿ ਗਈ, ਅੱਜ ਹਰੀ ਮਿਰਚ ਹੈ ਨਹੀਂ ਸੀਗੀ। ਪਿਆਜ਼ ਪਿਊਜ਼ ਪਾ ਕੇ ਤਾਂ ਬੇਸਨ ਆਟਾ ਗੁੰਨ ਲਿਆ। ਬਸ ਹੁਣ ਮੈਂ ਬਣਾਉਣ ਲੱਗਦੀ ਹਾਂ ਪਰੌਂਠਾ। ਤੇ ਇੱਧਰ ਮੈਂ ਸਾਰੇ ਅਚਾਰ ਚੂਰ ਤਿਆਰ ਕਰ ਲਏ। ਮੈਂ ਕਿਹਾ ਚਟਨੀ ਬਣਾਉਂਗੀ ਤਾਂ ਮੈਨੂੰ ਟਾਈਮ ਲੱਗ ਜੂਗਾ।
ਅਚਾਰ ਹੈ ਤਿਆਰ ਕਰ ਲਿਆ, ਮਿੱਠਾ ਅੰਬ, ਕਰਾਰਾ ਅੰਬ, ਹਰੀ ਮਿਰਚ, ਲਾਲ ਮਿਰਚ ਸਿਰਕੇ ਵਾਲੀ, ਆਹ ਅੰਬੀਆਂ ਦੀ ਚਟਨੀ ਆ, ਆਹ ਲਾਲ ਮਿਰਚਾਂ ਦਾ ਮਿੱਠਾ ਅਚਾਰ ਆ। ਨਿੰਬੂ ਮੈਂ ਰੱਖਿਆ ਨੇ, ਮੈਂ ਕਿ ਨਿੰਬੂ ਕੋਈ ਘੱਟ ਹੀ ਖਾਂਦਾ ਹਨਾ। ਇਹ ਬਟਰ ਹੋ ਗਿਆ, ਦਹੀਂ ਫਰਿੱਜ ਵਿੱਚ ਡੋਂਗੇ 'ਚ ਪਾਈ ਪਈ ਹੈ, ਇੱਧਰ ਭਾਂਡੇ ਕੱਢੇ ਪਏ ਨੇ। ਬਸ ਮੈਂ ਹੁਣ ਪਰੌਂਠਾ ਬਣਾਉਣ ਲੱਗਦੀ ਆਂਗੀ। ਦਵਿੰਦਰ ਕਹਿੰਦੇ ਲੱਗ ਜਾਓ ਬਣਾਉਣ, ਫਿਰ ਚਾਹ ਵੀ ਬਣਨੀ ਰੱਖਣੀ ਹੋਊਗੀ ਟਾਈਮ ਤੇ। ਤੇ ਹੁਣ ਮੈਂ ਵੀ ਕਰਦੀ ਹਾਂ ਆਪਣਾ ਬ੍ਰੇਕਫਾਸਟ। ਮੈਂ ਵੀ ਅੱਜ ਪਰੌਂਠਾ ਹੀ ਖਾਊਂਗੀ, ਦਹੀਂ ਦੀ ਮੈਂ ਜ਼ਰੂਰ ਕੌਲੀ ਭਰ ਕੇ ਲੈ ਲਈ। ਟਾਈਮ ਹੋ ਰਿਹਾ 9:30 ਦਾ, 9:30 ਹੋ ਚੁੱਕੇ ਨੇ ਤੇ ਕਿਚਨ ਦਾ ਕੰਮ ਮੇਰਾ ਖਤਮ ਆ, ਖਾਣੇ ਦਾਣੇ ਦਾ ਕੰਮ ਖਤਮ, ਕਿਚਨ ਕਲੀਨ ਵੀ ਹੋ ਗਈ। ਬਸ ਮੈਂ ਨਾ ਇੱਥੇ ਹੈਲਪਰ ਦੀ ਚਾਹ ਰੱਖੀ ਆ, ਹੁਣ ਆਈ ਆ ਉਹ, ਝਾੜੂ ਲਗਾ ਰਹੀ, ਕਹਿੰਦੀ ਮੈਨੂੰ ਚਾਹ ਕਰ ਦੇ, ਤੇ ਉਹਦੀ ਚਾਹ ਬਣ ਰਹੀ ਆ। ਬਾਕੀ ਮੇਰੀ ਕਿਚਨ ਆਲਮੋਸਟ ਸਾਰੀ ਕਲੀਨ ਹੈ। ਮੇਰਾ ਜੀ ਕਰਦਾ ਮੈਂ ਵੀ ਇੱਕ ਕੌਫੀ ਦਾ ਕੱਪ ਕਰ ਲਾਂ, ਕਿਉਂਕਿ ਮੈਂ ਹਜੇ ਸਾਫ਼ ਸਫਾਈ ਕਰਨੀ ਹੈ। ਸਾਫ਼ ਸਫਾਈ ਮੈਂ ਕੁਛ ਨਹੀਂ ਕਰੀ ਅੱਜ, ਬਸ ਖਾਣ ਪਕਾਉਣ ਹੋਇਆ, ਕੱਪੜੇ ਧੋਤੇ ਨੇ, ਕੱਪੜੇ ਤਾਰੇ ਨੇ, ਇੰਨਾ ਹੀ ਕੰਮ ਹੋਇਆ। ਕਿਚਨ ਦਾ ਹੋਇਆ ਜਾਂ ਕੱਪੜਿਆਂ ਦਾ। ਤੇ ਮੈਂ ਵੀ ਸੋਚ ਰਹੀ ਕੌਫੀ ਦਾ ਕੱਪ ਪੀ ਕੇ ਮੈਂ ਵੀ ਘੰਟਾ ਕੁ ਡਸਟਿੰਗ ਡੁਸਟਿੰਗ ਕਰ ਲੂੰਗੀ, ਲੀਰਾਂ ਲੂਰਾਂ ਜਿਹੀਆਂ ਮਾਰ ਲੂੰਗੀ, ਕੁਚਾ ਕਾਚੀ ਕਰਨ ਵਾਲੀ ਬਾਕੀ ਪਈ ਹੈ ਹਜੇ। ਚਾਹ ਬਣ ਜੇ ਫਿਰ ਮੈਂ ਵੀ ਆਪਣੀ ਕੌਫੀ ਬਣਾ ਕੇ ਪੀਂਦੀ ਹਾਂ, ਫਿਰ ਥੋੜ੍ਹੀ ਐਨਰਜੀ ਜਿਹੀ ਆ ਜਾਊਗੀ। ਬ੍ਰੇਕਫਾਸਟ ਮੈਂ ਆਪਣਾ ਕਰ ਲਿਆ, ਕੌਫੀ ਪੀਣ ਨੂੰ ਦਿਲ ਕਰ ਰਿਹਾ ਅੰਦਰ ਵੀ ਕੌਫੀ ਪੀ ਕੇ ਨਾ ਐਨਰਜੀ ਆ ਜਾਊ, ਐਟਲੀਸਟ ਘੰਟਾ ਦਾ ਕੰਮ ਮੈਂ ਕਰੂੰਗੀ। ਤੇ ਸਾਫ਼ ਸਫਾਈ ਕਾਫੀ ਕੁਛ ਕਰਨ ਵਾਲਾ ਪਿਆ, ਡਸਟਿੰਗ ਵਸਟਿੰਗ ਕਰਦੀ ਹਾਂ। ਟਾਈਮ ਹੋ ਗਿਆ 10:30 ਦਾ ਤੇ ਮੈਂ ਡਸਟਿੰਗ ਤਾਂ ਨਹੀਂ ਕਰੀ, ਪਰ ਇਹ ਸਮਾਨ ਸੰਭਾਲਣਾ ਜ਼ਰੂਰੀ ਸੀ। ਕੱਲ੍ਹ ਦਾ ਇੱਥੇ ਨਾ ਸੋਫੇ 'ਤੇ ਪਿਆ ਸੀਗਾ ਸਾਰਾ ਕੁਛ, ਜਿਹੜੀ ਮੈਂ ਸਟੇਸ਼ਨਰੀ ਕੱਢੀ ਸੀ ਅੱਜ ਸਾਰੀ ਔਰਗਨਾਈਜ਼ ਕੀਤੀ ਆ, ਕੈਟੇਗਰਾਈਜ਼ ਕਰੀ ਆ, ਜਿਵੇਂ ਅਲੱਗ ਅਲੱਗ ਆ। ਮੇਰੇ ਕੋਲੇ ਨਾ ਬਾਕਸ ਪਏ ਸੀ ਆਹ ਵਾਲੇ, ਆਪਣੇ ਜਿਵੇਂ ਬਾਜ਼ਾਰੋਂ ਸਨੈਕਸ ਵਗੈਰਾ ਆਉਂਦੇ ਨੇ, ਆਹ ਬਾਕਸ ਪਏ ਸੀ। ਇੱਕ ਤਾਂ ਟਰਾਂਸਪੇਰੈਂਟ ਵੀ ਨੇ, ਜੇ ਚੀਜ਼ ਆਪਾਂ ਇਹਦੇ 'ਚ ਰੱਖਾਂਗੇ ਦਿਖੂਗੀ ਆਪਾਂ ਨੂੰ ਕੀ ਪਿਆ ਹੈ ਨਾ। ਇਹਦੇ ਵਿੱਚ ਜਿਵੇਂ ਅਲੱਗ ਅਲੱਗ ਕਰਕੇ ਮੈਂ ਰੱਖਤਾ। ਪੇਂਟ ਬਰੱਸ਼ ਆ, ਇਹਦੇ ਵਿੱਚ ਸਟੈਪਲਰ ਪਿੰਸ ਨੇ ਡੱਬੀ ਵਿੱਚ, ਸਟੈਪਲਰ ਹੋ ਗਿਆ ਤੇ ਆਹ ਗਲਿਟਰ ਪੈਨਸ ਹੋ ਗਏ। ਇਹਦੇ ਵਿੱਚ ਸਾਰੇ ਯੂਜ਼ਡ ਪੈਨਸ ਨੇ, ਪਰ ਚੱਲਦੇ ਨੇ, ਪਰ ਯੂਜ਼ ਕਰੇ ਹੋਏ ਨੇ। ਤੇ ਆਹ ਵਾਲੇ ਬਾਕਸ ਵਿੱਚ ਰੇਜ਼ਰ, ਸ਼ਾਰਪਨਰ ਤੇ ਸਟੈਪਲਰ ਪਿੰਸ ਮੈਂ ਇਹਦੇ ਵਿੱਚ ਰੱਖਦਾ। ਸਟੈਪਲਰ ਅਜੇ ਇੱਥੋਂ ਤੇ ਪਿੰਸ ਰੱਖਦਾ, ਮਿਲ ਜਾਣਗੇ ਫਿਰ ਨਾ ਇੱਕ ਚੀਜ਼। ਰੇਜ਼ਰ ਸ਼ਾਰਪਨਰ ਹੋ ਗਏ, ਪੈਨ ਆਹ ਹੋ ਗਏ, ਕਲਰਸ, ਪੈਨਸਿਲ, ਸਕੈਚ, ਕਰਿਓਨਸ, ਆਹ ਦੂਜੇ ਪੈਨਸਿਲਸ ਹੋ ਗਈਆਂ। ਮੈਂ ਅਲੱਗ ਅਲੱਗ ਬੰਡਲ ਜਿਹੇ ਬਣਾਤੇ ਇੱਦਾਂ ਪੈਨਸਿਲਸ ਦੇ ਨਾ। ਫਿਰ ਮਾਰਕਰ ਹੋ ਗਏ, ਹਾਈਲਾਈਟਰ ਹੋ ਗਏ, ਪੇਪਰ ਸੀਜ਼ਰ ਹੋ ਗਈ। ਆਹ ਨਵੇਂ ਪੈਨ ਨੇ, ਉਹ ਬਾਕਸ ਵੀ ਸਾਰੇ ਅਨਯੂਜ਼ਡ ਪੈਨ ਨੇ, ਬਿਲਕੁਲ ਨਿਊ। ਤੇ ਇਹਦੇ ਵਿੱਚ ਰੈਂਡਮ ਜਿਹਾ ਸਮਾਨ ਹੋ ਗਿਆ, ਜਿਵੇਂ ਆਹ ਪੰਚਰ ਹੋ ਗਿਆ, ਇਹਨੂੰ ਕੀ ਕਹਾਂਗੇ ਹੁਣ ਮੈਨੂੰ ਨਾਮ ਨਹੀਂ ਯਾਦ ਆਉਂਦਾ, ਵਟਐਵਰ ਜੋ ਵੀ ਹੈ, ਸਟੈਂਪ ਲਗਾਉਣ ਵਾਸਤੇ ਜੋ ਯੂਜ਼ ਕਰਦੇ ਹੁੰਦੇ ਆਪਾਂ ਉਹ ਆ ਸਟੈਂਪ ਪੈਡ। ਆਹ ਸਾਰਾ ਸਮਾਨ ਹੋ ਗਿਆ। ਇੱਧਰ ਆਹ ਬਾਕਸ 'ਚ ਵੀ ਇੱਕ ਰੈਂਡਮ ਜਿਹਾ ਹੀ ਸਮਾਨ ਆ, ਆਹ ਵੀ ਇੱਕ ਕਲਰਸ ਨੇ ਤੇ ਰੈਂਡਮ ਜਿਹਾ ਹੀ ਸਮਾਨ ਆ। ਆਹ ਸਪੈਕਸ ਵਾਲੇ ਜਿਹੜੇ ਕੇਸ ਪਏ ਸੀ ਨਾ, ਇਹਦੇ ਵਿੱਚ ਵਾਇਰਸ ਪਾਤੇ, ਜਿਵੇਂ ਲੀਡਸ ਵਗੈਰਾ ਹੁੰਦੀਆਂ ਨੇ, ਉਹ ਮੁੰਡਿਆਂ ਨੂੰ ਪਤਾ ਹੋ ਜਾਂ ਦਵਿੰਦਰ ਨੂੰ ਪਤਾ ਉਹ ਕੰਮ ਦੀਆਂ ਕਿ ਨਾ ਕੰਮ ਦੀਆਂ। ਆਹ ਕੈਲਕੂਲੇਟਰ ਹੋ ਗਿਆ, ਕੁਛ ਇਸ ਤਰ੍ਹਾਂ ਦੇ ਰੈਂਡਮ ਜਿਵੇਂ ਚੀਜ਼ਾਂ ਪਾਤੀਆਂ ਇਹਦੇ ਵਿੱਚ। ਇਹਦੇ ਵਿੱਚ ਮਾਊਸ ਪਿਆ ਕੀਪੈਡ ਦਾ। ਇਸ ਤਰ੍ਹਾਂ ਸਮਾਨ ਮੈਂ ਰੈਂਡਮ ਜਿਹਾ ਬਾਕਸ 'ਚ ਪਾਤਾ। ਇਸ ਤਰ੍ਹਾਂ ਮੈਂ ਸਾਰਾ ਸਮਾਨ ਇਹ ਕੈਟੇਗਰਾਈਜ਼ ਕਰਤਾ, ਔਰਗਨਾਈਜ਼ ਕਰਤਾ, ਕੁਛ ਵੀ ਤੁਸੀਂ ਕਹਿ ਸਕਦੇ ਹੋ। ਯਾਨੀ ਕਿ ਹੁਣ ਮੈਨੂੰ ਕੋਈ ਚੀਜ਼ ਮੈਂ ਲੈਣੀ ਹੋਵੇ ਤਾਂ ਮੈਨੂੰ ਦਿਖੂਗੀ ਤੇ ਫਟਾਫਟ ਲੱਭ ਜੂਗੀ। ਪਹਿਲਾਂ ਕੁਛ ਲੱਭਦਾ ਨਹੀਂ ਸੀਗਾ, ਇੰਨਾ ਕੁ ਸਮਾਨ ਪਿਆ ਹੋਇਆ ਸੀਗਾ।
ਤੇ ਕੁਛ ਸਮਾਨ ਮੈਂ ਇੱਧਰ ਐਕਸਟਰਾ ਕੱਢਤਾ ਜਿਹੜਾ ਮੈਂ ਦੇ ਦੂੰ ਕਿਸੇ ਨੂੰ, ਇਹ ਮੈਂ ਬੱਚਿਆਂ ਨੂੰ ਦੇ ਦੂੰਗੀ। ਇੱਧਰ ਮੈਂ ਐਕਸਟਰਾ ਸਮਾਨ ਕੱਢਿਆ ਪਿਆ, ਜਿਵੇਂ ਆਹ ਕਲਰਸ ਹੋ ਗਏ, ਇਹਦੇ ਵਿੱਚ ਵੀ ਸਮਾਨ ਪਿਆ, ਆਹ ਵੀ ਕਲਰਸ ਹੋ ਗਏ, ਆਹ ਟੇਪਸ ਹੋ ਗਈਆਂ, ਉਹ ਥੱਲੇ ਰੀਫਿਲ ਹੋ ਗਏ, ਇਹਦੇ ਵਿੱਚ ਪੈਨ ਵਗੈਰਾ ਪਏ ਨੇ ਬਾਕਸ 'ਚ, ਇਹਦੇ ਵਿੱਚ ਵੀ ਸਮਾਨ ਪਿਆ, ਪੈਨ ਪੂਨ ਪਏ ਨੇ ਕੁਛ, ਇੱਕ ਦੋ ਪੇਂਟ ਪੂੰਟ 'ਚ ਪਏ ਨੇ, ਇਹ ਮੈਂ ਦੇ ਦੂੰ ਕਿਸੇ ਨੂੰ। ਜਦੋਂ ਆਹ ਦੇ ਤਾ ਫਿਰ ਹੌਲੀ ਹੌਲੀ ਮੈਂ ਇਹਨਾਂ 'ਚੋਂ ਥੋੜ੍ਹਾ ਥੋੜ੍ਹਾ ਕੱਢੀ ਚੱਲੂੰਗੀ, ਇਹਨਾਂ 'ਚੋਂ ਵੀ ਹੌਲੀ ਹੌਲੀ ਥੋੜ੍ਹਾ ਥੋੜ੍ਹਾ ਕੱਢ ਦਿਆ ਕਰੂੰ। ਪਹਿਲਾਂ ਉਹ ਵਾਲਾ ਸਮੇਟ ਦੂੰਗੀ। ਇਸ ਤਰ੍ਹਾਂ ਮੈਂ ਆਹ ਤਿਆਰੀ ਕੀਤੀ। ਹੁਣ ਮੈਂ ਸਾਰਾ ਸਮਾਨ ਚੱਕ ਕੇ ਅੰਦਰ ਰੱਖਦੀ ਹਾਂ, ਸੋਫਾ ਖਾਲੀ ਕਰਦੀ ਹਾਂ, ਜਿਹੜੇ ਬੈਗ 'ਚ ਬੁੱਕਸ ਪਈਆਂ ਨੇ ਉਹ ਚੱਕ ਕੇ ਸਟੋਰ 'ਚ ਬਾਹਰ ਰੱਖ ਕੇ ਆਉਂਦੀ ਹਾਂ। ਉਹ ਟੱਬ ਵਗੈਰਾ ਪਏ ਨੇ ਐਕਸਟਰਾ, ਆਹ ਪਏ ਨੇ ਪੈਨ ਸਟੈਂਡ ਵਗੈਰਾ ਜਿਹੜੇ ਲੱਗੇ ਹੋਏ ਸੀ ਬੱਚਿਆਂ ਦੇ, ਬਾਸਕਟਸ ਵਗੈਰਾ ਲੱਗੀਆਂ ਸੀ ਕਲਰਸ ਵਗੈਰਾ ਰੱਖਣ ਨੂੰ, ਇਹ ਮੈਂ ਖਾਲੀ ਕਰਦੀ ਹਾਂ। ਇਹ ਮੈਂ ਸਾਰਾ ਹੁਣ ਸੰਭਾਲਦੀ ਹਾਂ। ਆਹ ਮੈਂ ਕਿਚਨ ਵਾਲੀ ਬਾਸਕਟ ਯੂਜ਼ ਕਰੀ ਸਮਾਨ ਸਮੂਨ ਕੱਢਣ ਵਾਸਤੇ, ਇਹ ਸਾਰਾ ਮੈਂ ਸੰਭਾਲਦੀ ਹਾਂ। ਇੱਦਾਂ ਦਾ ਕੁਛ ਕੁ ਸਮਾਨ ਪਾਇਆ, ਮੈਂ ਸਾਰਾ ਸਪੇਸ ਆ ਕਲੀਅਰ ਕਰਦੀ ਹਾਂ। ਡਸਟਿੰਗ ਤਾਂ ਮੈਂ ਚਲੋ ਸ਼ਾਮ ਨੂੰ ਕਰੂੰਗੀ, ਪਰ ਆਹ ਸਪੇਸ ਕਲੀਅਰ ਕਰਨੀ ਜ਼ਰੂਰੀ ਸੀ ਪਹਿਲਾਂ, ਕੋਈ ਨਾ ਕੋਈ ਘਰੇ ਆ ਜਾਂਦਾ ਹੁੰਦਾ। ਟਾਈਮ ਹੋ ਗਿਆ 10:45 ਦਾ ਅਤੇ ਹੁਣ ਦਵਿੰਦਰ ਕਹਿੰਦੇ ਮੈਨੂੰ ਚਾਹ ਕਰ ਦੇ, ਮੈਂ ਮਾਨਸਾ ਜਾਣਾ, ਉਹਨਾਂ ਦੀ ਚਾਹ ਬਣ ਗਈ, ਬਸ ਮੈਂ ਪੁਣ ਕੇ ਫੜਾਉਣੀ ਆ। ਚਾਹ ਨਹੀਂ ਕੁਛ ਵੀ ਕਰਨ ਦਿੰਦੀ, ਪਹਿਲਾਂ ਹੈਲਪਰ ਆਈ ਉਹਦੀ ਚਾਹ, ਹੈ ਨਾ, ਨਿੰਮੇ ਹੋਰੀ ਆਉਂਦੇ ਨੇ ਉਹਨਾਂ ਦੀ ਚਾਹ, ਕਦੇ ਆਪਣੀ ਚਾਹ। ਅਤੇ ਹੁਣ ਦਵਿੰਦਰ ਕਹਿੰਦੇ ਮੈਂ ਮਾਨਸਾ ਜਾਣਾ, ਮੈਨੂੰ ਚਾਹ ਦਾ ਕੱਪ ਕਰ ਦੇ, ਉਹਨਾਂ ਦੀ ਚਾਹ। ਚਾਹ ਬਣਦੇ ਬਣਦੇ ਮੈਂ ਭਾਂਡੇ ਵੀ ਇੱਧਰ ਡਰਾਈ ਕਰਤੇ, ਕੱਪੜਾ ਮਾਰਤਾ। ਬਸ ਮੈਂ ਚਾਹ ਜਦੋਂ ਇੱਧਰ ਗੈਸ ਬੰਦ ਕਰਤਾ ਨਾ, ਫੜਾਤੀ ਦਵਿੰਦਰ ਨੂੰ ਅਤੇ ਪੱਖਾ ਛੱਡ ਦੂੰਗੀ। ਪੱਖਾ ਛੱਡਣ ਤੋਂ ਬਾਅਦ ਮੈਂ ਅੰਦਰ ਹੀ ਰੱਖਣੇ ਨੇ, ਸੁੱਕੇ ਹੋਏ ਨੇ ਭਾਂਡੇ, ਕੱਪੜਾ ਮਾਰ ਕੇ ਵਾਈਪ ਕਰਕੇ ਮੈਂ ਇੱਥੇ ਰੱਖ ਦੇ। ਬਸ ਮੈਂ ਹੁਣ ਉਹਨਾਂ ਨੂੰ ਟਿਕਾਉਣਾ ਹੀ ਆ, ਯਾਨੀ ਕਿ ਥੋੜ੍ਹੀ ਜਿਹੀ ਪੱਖੇ ਦੀ ਹਵਾ ਲਵਾ ਦਾਂ ਅਤੇ ਚਾਹ ਫੜਾ ਦਾਂ ਦਵਿੰਦਰ ਨੂੰ। ਉਸ ਤੋਂ ਬਾਅਦ ਕਿਤੇ ਫਿਰ ਮੈਨੂੰ ਨਹਾਉਣ ਦਾ ਟਾਈਮ ਮਿਲੂਗਾ। ਉਹ ਕਿਚਨ ਦੇ ਰੋਵਲ ਸੁੱਕ ਗਏ, ਦੋ ਗਿੱਲੇ ਸੀ, ਦੋ ਸੁੱਕ ਗਏ, ਬਾਹਰ ਪਏ ਨੇ, ਫਿਰ ਮੈਂ ਇਕੱਠੇ ਅੰਦਰ ਰੱਖੂੰਗੀ ਕੈਬਨਿਟ ਖੋਲ੍ਹ ਕੇ ਵਾਰੀ ਵਾਰੀ, ਥੱਲੇ ਝੁਕੋ, ਟੋਕਰੀਆਂ 'ਚ ਰੱਖੋ। ਚਾਹ ਫੜਾ ਦਾਂ, ਚਾਹ ਚਾਹ ਚਾਹ, ਜਾਣਾ ਤਾਂ ਵੀ ਚਾਹ, ਮੈਂ ਕਿਤੋਂ ਆਇਆ ਤਾਂ ਵੀ ਚਾਹ, ਕੀ ਆ ਚਾਹ ਕਮਲਾ ਕਰ ਦਿੰਦੀ ਬੰਦੇ ਨੂੰ ਸੱਚੀ, ਸਾਰਾ ਦਿਨ ਚਾਹ ਚਾਹ ਚਾਹ। ਅਤੇ ਹੁਣ ਆਪਾਂ ਕਰਦੇ ਹਾਂ ਆਪਣਾ ਲੰਚ। ਸਬਜ਼ੀ ਤਾਂ ਮੇਰੇ ਕੋਲ ਕੱਲ੍ਹ ਵਾਲੀ ਆ ਰਾਜਮਾਂਹ ਦੀ, ਕੱਲ੍ਹ ਰਾਈਸ ਨਾਲ ਖਾਂਦੇ ਸੀ ਰਾਜਮਾਂਹ, ਅੱਜ ਰੋਟੀ ਨਾਲ ਖਾ ਲੈਂਦੇ ਹਾਂ। ਅਤੇ ਕਰਦੇ ਹਾਂ ਲੰਚ ਇੰਜੋਏ, ਭੁੱਖ ਵੀ ਲੱਗ ਜਾਂਦੀ ਇਸ ਵੇਲੇ ਨੂੰ। ਇੱਕ ਕਮੈਂਟ ਆਇਆ ਸੀ ਆਹ ਵਾਲੀ ਵੈਨਿਟੀ ਦੇ ਰਿਲੇਟਡ ਕਿ ਜਿਹੜੀ ਇਹਦੀ ਪਾਈਪ ਆ ਉਹ ਤੁਸੀਂ ਕਿਵੇਂ ਅੰਦਰੋਂ ਕੱਢੀ ਹੋਈ ਹੈ, ਇਹ ਦਿਖਾਇਓ। ਇਹਦੇ ਵਿੱਚ ਦੋ ਡਰੋਰਸ ਬਣੇ ਹੋਏ ਨੇ, ਨੀਚਲਾ ਤਾਂ ਸਿੰਪਲ ਇੱਕ ਡਰੋਰ ਹੀ ਹੈ ਕਿਉਂਕਿ ਪਾਈਪ ਆ ਜਿਹੜੀ ਉਹ ਕੰਧ ਵਿੱਚ ਪਾਈ ਹੋਈ ਹੈ, ਡਰੇਨ ਵਾਲੀ ਪਾਈਪ। ਅਤੇ ਉੱਪਰ ਵਾਲੇ ਡਰੋਰ ਵਿੱਚ ਕੁਛ ਇਸ ਤਰ੍ਹਾਂ ਸੈਂਟਰ 'ਚ ਸਪੇਸ ਦਿੱਤੀ ਹੋਈ ਹੈ ਪਾਈਪ ਵਾਸਤੇ, ਕਿਉਂਕਿ ਪਾਈਪ ਸੈਂਟਰ 'ਚ ਆ ਜਾਂਦੀ ਆ, ਫਿਰ ਉਹ ਪਿੱਛੇ ਨਾ ਕੰਧ ਵਿੱਚ ਪਾਈ ਹੋਈ ਹੈ ਡਰੇਨ ਵਾਲੀ ਪਾਈਪ, ਫਿਰ ਉਸ ਤਰ੍ਹਾਂ ਇਹ ਪਾਈਪ ਦੀ ਸੈਟਿੰਗ ਕਹਿ ਲਓ, ਫਿਟਿੰਗ ਕਹਿ ਲਓ ਕਰੀ ਹੋਈ ਆ। ਅਤੇ ਬਸ ਉੱਪਰ ਵਾਲੇ ਡਰੋਰ 'ਚ ਥੋੜ੍ਹਾ ਜਿਹਾ ਲਾਈਕ ਅੱਧਾ ਡਰੋਰ ਯੂਜ਼ 'ਚ ਆਉਂਦਾ, ਪਰ ਪਾਈਪ ਦਾ ਇਸ ਤਰ੍ਹਾਂ ਇਹ ਸੋਲਿਊਸ਼ਨ ਕਰਿਆ ਹੋਇਆ।
ਟਾਈਮ ਹੋ ਗਿਆ 3:30 ਦਾ, 3:30 ਹੋਣ ਵਾਲੇ ਨੇ ਤੇ ਇੱਧਰ ਮੈਂ ਰੱਖੀ ਆਪਣੀ ਚਾਹ। ਚਾਹ ਬਣਾਉਂਦੇ ਆ, ਪੀਂਦੇ ਆ, ਫਿਰ ਥੋੜ੍ਹੇ ਐਕਟਿਵ ਹੁੰਦੇ ਆ। ਇੰਨੀ ਜ਼ਿਆਦਾ ਸੁਸਤੀ ਆਈ ਪਈ ਹੈ, ਬਹੁਤ ਜ਼ਿਆਦਾ। ਮੈਂ ਲੰਚ ਕਰਕੇ ਸੌਂ ਗਈ ਤੇ ਜਦੋਂ ਨੀਂਦ ਆਈ ਇਹਨਾਂ ਦਵਿੰਦਰ ਆ ਗਏ, ਇਹਨਾਂ ਨੇ ਬੈਲ ਮਾਰਤੀ, ਫਿਰ ਇਹਨਾਂ ਨੂੰ ਖਾਣਾ ਦਿੱਤਾ। ਤੇ ਉਸ ਤੋਂ ਬਾਅਦ ਦੁਬਾਰੇ ਨੀਂਦ ਨਹੀਂ ਆਉਂਦੀ, ਇੱਕ ਵਾਰ ਨੀਂਦ ਖੁੱਲ ਜੇ। ਤੇ ਹੁਣ ਮੈਂ ਕਿਹਾ ਚਲੋ ਚਾਹ ਪੀ ਲਈ, ਚਾਹ ਪੀ ਕੇ ਫਿਰ ਕੰਮ ਕਰਦੇ। ਕੁਛ ਤਾਂ ਮੈਂ ਕੱਪੜੇ ਪ੍ਰੈਸ ਕਰਨੇ ਸੀ, ਹਜੇ ਲਾਈਟ ਹੈ ਨਹੀਂ। ਤੇ ਇੱਕ ਮੈਂ ਸੋਚ ਰਹੀ ਇੱਕ ਅੱਧੇ ਰੂਮ ਦੀ ਮੈਂ ਡਸਟਿੰਗ ਹੁਣ ਕਰਦਾ, ਤੇ ਡਸਟਿੰਗ ਕਾਫੀ ਕਰਨ ਵਾਲੀ ਪਈ ਹੈ, ਫਿਰ ਸਵੇਰੇ ਫਿਰ ਇੰਨਾ ਜ਼ਿਆਦਾ ਕੰਮ ਹੋਣਾ ਨਹੀਂਗਾ। ਬਸ ਆਹੀ ਕੰਮ ਆ, ਕੱਪੜੇ ਪ੍ਰੈਸ ਕਰਨੇ ਨੇ ਤੇ ਡਸਟਿੰਗ ਕਰਦਾ। ਉਹ ਤਾਂ ਮੈਂ ਦੋ ਰੂਮ ਸੀ ਡਾਈਨਿੰਗ ਹਾਲ ਦੀ ਤੇ ਇੱਕ ਰੂਮ ਦੀ ਕਰਨੀ ਹੈ ਬੈੱਡਰੂਮ ਦੀ। ਚਲੋ ਇੱਕ ਹੋ ਜੇ ਐਟਲੀਸਟ, ਕੁਛ ਸਵੇਰੇ ਹੋ ਜਾਊਗੀ। ਆਹੀ ਦੋ ਮੇਨ ਕੰਮ ਨੇ, ਬਾਕੀ ਸ਼ਾਮ ਦਾ ਖਾਣੇ ਦਾ ਪਤਾ ਨਹੀਂ। ਕੱਦੂ ਕੋਈ ਹਜੇ ਹੈ ਨਹੀਂ ਬਾੜੀ ਵਿੱਚ, ਛੋਟੇ ਨੇ, ਕੱਲ੍ਹ ਤੱਕ ਜਾਂ ਪਰਸੋਂ ਤੱਕ ਹੋਣਗੇ। ਕੱਲ੍ਹ ਤੱਕ ਹੋ ਜਾਣਗੇ ਇੱਕ ਦੋ ਤੋੜਨ ਵਾਲੇ, ਤੇ ਨਹੀਂ ਕੱਦੂ ਬਣਾ ਲਾਂਦੇ। ਦੇਖਦੇ ਹਾਂ, ਮੈਨੂੰ ਤਾਂ ਖਿਚੜੀ ਪਸੰਦ ਹੁੰਦੀ ਸ਼ਾਮ ਨੂੰ ਵੀ ਖਿਚੜੀ ਹੋਵੇ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਮੈਨੂੰ ਖਿਚੜੀ ਖਾਣੀ, ਹਲਕਾ ਜਿਹਾ ਫੁਲਕਾ ਜਿਹਾ ਖਾਣਾ, ਕਿਉਂਕਿ ਰੋਟੀ ਦੁਪਹਿਰੇ ਵੀ ਖਾ ਲੈਂਦੇ, ਫਿਰ ਦੁਬਾਰਾ ਦੁਬਾਰਾ ਰੋਟੀ ਖਾਣ ਨੂੰ ਜੀਅ ਨਹੀਂ ਕਰਦਾ, ਕਦੇ ਕਦੇ ਖਾਧੀ ਵੀ ਜਾਂਦੀ ਚਲੋ। ਪਰ ਅੱਜ ਕੱਦੂ ਹੁੰਦਾ ਤਾਂ ਮੈਂ ਕੱਦੂ ਬਣਾ ਕੇ ਕੱਦੂ ਨਾਲ ਰੋਟੀ ਖਾਣੀ ਪਸੰਦ ਕਰਦੀ ਹਾਂ। ਤੇ ਹੁਣ ਹੋਰ ਕੋਈ ਸਬਜ਼ੀ ਹਰੀ ਹੈ ਨਹੀਂ ਗੀ, ਕੱਦੂ ਤੋਂ ਬਿਨਾਂ ਕੋਈ ਹਰੀ ਸਬਜ਼ੀ ਨਹੀਂ। ਦਾਲ ਹੋ ਗਈ, ਦਾਲ ਖਾਣ ਨੂੰ ਜੀਅ ਨਹੀਂ ਕਰਦਾ। ਦੇਖਦੇ ਹਾਂ, ਸੋਚਦੇ ਦਵਿੰਦਰ ਖਿਚੜੀ ਖਾ ਲੈਣਗੇ ਤਾਂ ਮੈਂ ਖਿਚੜੀ ਕਰ ਲੂੰਗੀ, ਨਹੀਂ ਫਿਰ ਦੇਖਦੇ ਹਾਂ ਕੋਈ ਦਾਲ ਕਰਨੀ ਪਊਗੀ। ਚਾਹ ਬਣ ਰਹੀ, ਚਾਹ 'ਚ ਪਾ ਲਈਏ ਮਸਾਲਾ। ਚਾਹ ਪੀ ਕੇ ਨਾ ਫਿਰ ਅੱਖਾਂ ਜਿਹੀਆਂ ਖੁੱਲਣਗੀਆਂ, ਹੁਣ ਤਾਂ ਬੜੀ ਸੁਸਤੀ ਆਈ ਭੈਣਾਂ ਦਾ ਵੀ ਡਿੱਗੂ ਡਿੱਗੂ ਜਿਹਾ ਕਰੀ ਜਾਂਦੇ ਆ। ਚਾਹ ਤਾਂ ਨਸ਼ਾ ਹੀ ਇਹੋ ਜਿਹਾ ਹੈਗਾ, ਕੀ ਕਰੀਏ। ਇੱਕ ਵਾਰ ਮੈਂ ਸਵੇਰੇ ਚਾਹ ਪੀਤੀ ਆ, ਉਸ ਤੋਂ ਬਾਅਦ ਮੈਂ ਅੱਜ ਕੌਫੀ ਕਰਕੇ ਪੀ ਲਈ। ਉਹ ਡੇਲੀ ਮੈਂ ਕੌਫੀ ਨਹੀਂ ਪੀਂਦੀ, ਕਦੇ ਕਦੇ ਪੀਂਦੀ। ਅੱਜ ਮੈਂ ਕੌਫੀ ਪੀ ਲਈ, ਹੁਣ ਮੇਰੀ ਆ ਚਾਹ ਨਹੀਂ, ਅਦਰਵਾਈਜ਼ ਸਵੇਰੇ ਸ਼ਾਮ ਦੋ ਵਾਰੀ ਚਾਹ ਹੁੰਦੀ ਹੁੰਦੀ ਹੈ। ਪਰ ਅੱਜ ਤੋਂ ਮੇਰੀ ਕੌਫੀ ਵਿੱਚ ਇੱਕ ਐਕਸਟਰਾ ਹੋ ਗਈ ਇੱਕ ਬਸ ਚਾਹ। ਮੇਰੀ ਆਦਤ ਇਹੀ ਹੈ ਵੀ ਚਾਹ ਮੈਂ ਦੋ ਵਾਰ ਪੀਣੀ, ਇੱਕ ਵਾਰ ਸਵੇਰੇ ਇੱਕ ਵਾਰ ਸ਼ਾਮ ਨੂੰ। ਪੀਣੀ ਪੂਰਾ ਵੱਡਾ ਕੱਪ ਭਰ ਕੇ ਆ, ਪਰ ਪੀਣੀ ਦੋ ਵਾਰੀ ਹੈ ਬਸ, ਵਾਰੀ ਵਾਰੀ ਨਹੀਂ ਮੈਂ ਚਾਹ ਨਹੀਂ ਪੀਂਦੀ। ਵੀ ਕਿਸੇ ਨੇ ਕਰਾ ਲਈ ਤਾਂ ਵੀ ਮੈਂ ਦੋ ਘੁੱਟਾਂ ਭਰ ਲਈਆਂ, ਜੇ ਦਵਿੰਦਰ ਨੇ ਕਰਾ ਲਈ ਤਾਂ ਵੀ ਦੋ ਘੁੱਟਾਂ ਭਰ ਲਈਆਂ, ਉਵੇਂ ਦੀ ਆਦਤ ਨਹੀਂ ਮੈਂ ਹੁਣ ਛੱਡਤੀ, ਪਹਿਲਾਂ ਸੀ ਪਰ ਹੁਣ ਛੱਡਤੀ। ਹੁਣ ਮੈਂ ਕਰ ਰਹੀ ਸੀ ਕੱਪੜੇ ਪ੍ਰੈਸ। ਕੱਪੜੇ ਨਾ ਅੱਜ ਕੁੜਤੇ ਪਜਾਮੇ ਦਵਿੰਦਰ ਦੇ ਸੀਗੇ ਦੋ, ਤੇ ਉਸ ਦਿਨ ਫਿਰ ਮੈਨੂੰ ਐਂ ਹੁੰਦਾ ਵੀ ਮੈਂ ਟੇਬਲ 'ਤੇ ਅੱਛੀ ਤਰ੍ਹਾਂ ਕਰਦਾ, ਕਿਉਂਕਿ ਬੈੱਡ 'ਤੇ ਕੁੜਤੇ ਪਜਾਮੇ ਓਨੇ ਅੱਛੀ ਤਰ੍ਹਾਂ ਹੁੰਦੇ ਨਹੀਂ। ਜੇ ਘਰੇ ਘਰੇ ਪਾਉਣ ਵਾਲੇ ਹੋਣ ਫਿਰ ਤਾਂ ਮੈਂ ਬੈੱਡ 'ਤੇ ਵੀ ਕਰ ਲੈਂਦੀ ਦੂਸਰੇ ਰੂਮ ਵਿੱਚ। ਪਰ ਅੱਜ ਥੋੜ੍ਹਾ ਜਿਹਾ ਇੱਕ ਵਧੀਆ ਕੁੜਤਾ ਪਜਾਮਾ ਸੀ ਬਾਹਰ ਅੰਦਰ ਵਾਲਾ, ਫਿਰ ਮੈਂ ਕਿਹਾ ਚਲੋ ਟੇਬਲ 'ਤੇ ਹੀ ਕਰਦੀ ਹਾਂ। ਉਹ ਵੀ ਟੇਬਲ 'ਤੇ ਨਾ ਕੱਪੜੇ ਸੌਖੇ ਵੀ ਹੋ ਜਾਂਦੇ ਨੇ ਅਤੇ ਥੋੜ੍ਹਾ ਜਲਦੀ ਵੀ ਹੋ ਜਾਂਦੇ ਨੇ, ਹੱਥ ਵੀ ਜਲਦੀ ਚੱਲਦਾ। ਪਰ ਇੱਧਰ ਰੂਮ ਵਿੱਚ ਗਰਮੀ ਬਹੁਤ ਜ਼ਿਆਦਾ ਹੁੰਦੀ ਹੈ, ਬਹੁਤ ਗਰਮੈਸ਼ ਹੁੰਦੀ ਹੈ, ਕਿਉਂਕਿ ਇਹ ਕਮਰਾ ਅਸੀਂ ਵਰਤਦੇ ਨਹੀਂ ਹੈਗੇ ਅਤੇ ਇਹ ਗਰਮ ਹੀ ਰਹਿੰਦਾ। ਕੱਪੜੇ ਬਸ ਦੋ ਤਿੰਨ ਕੁ ਰਹਿ ਗਏ ਸੀ, ਆਲਮੋਸਟ ਮੈਂ ਪ੍ਰੈਸ ਕਰ ਲਏ ਸੀ, ਪਰ ਕੱਪੜੇ ਪ੍ਰੈਸ ਕਰਦੇ ਕਰਦੇ ਨਾ ਪਸੀਨੇ ਨਾਲ ਬੁਰਾ ਹਾਲ ਹੋ ਜਾਂਦਾ ਗਰਮੀ ਨਾਲ ਆਹ ਵਾਲੇ ਰੂਮ ਵਿੱਚ। ਜੇ ਦੂਸਰੇ ਰੂਮ ਵਿੱਚ, ਮੈਂ ਆਪਣੇ ਰੂਮ ਵਿੱਚ ਹੀ ਕਰਾਂ ਬੈੱਡ 'ਤੇ, ਚਲੋ ਉੱਧਰ ਏਸੀ ਚੱਲਦਾ ਰਹਿੰਦਾ, ਰੂਮ ਵੀ ਵਰਤਦੇ, ਰੂਮ ਠੰਡਾ ਹੁੰਦਾ। ਪਰ ਕਈ ਵਾਰ ਫਿਰ ਹੁੰਦਾ ਨਾ ਵੀ ਟੇਬਲ 'ਤੇ ਆਰਾਮ ਨਾਲ ਆਪਾਂ ਸੌਖੇ ਤਰੀਕੇ ਨਾਲ ਕਰ ਲਈਏ।
ਕੱਪੜੇ ਪ੍ਰੈਸ ਹੋ ਗਏ, ਪਰ ਕੱਪੜੇ ਜੇ ਟੇਬਲ ਦਾ ਲਾਲਚ ਕਰਕੇ ਦੂਜੇ ਰੂਮ 'ਚ ਪ੍ਰੈਸ ਕਰਦੇ ਹਾਂ ਤਾਂ ਆਪਦੀ ਹਾਲਤ ਬੁਰੀ ਹੋ ਜਾਂਦੀ ਗਰਮੀ ਕਰਕੇ, ਕਿਉਂਕਿ ਉੱਧਰ ਨਾ ਰੂਮ ਬਹੁਤ ਗਰਮ ਰਹਿੰਦਾ। ਏਸੀ ਹੈਗਾ ਪਰ ਵਿੰਡੋ ਏਸੀ ਹੈ, ਜੇ ਲਗਾਵਾਂਗੇ ਘੱਟੋ ਘੱਟ ਅੱਧੇ ਘੰਟੇ ਵਿੱਚ ਰੂਮ ਠੰਡਾ ਹੋਊਗਾ, ਫਿਰ ਓਨੇ ਟਾਈਮ ਤਾਂ ਆਪਣੇ ਕੱਪੜੇ ਹੀ ਪ੍ਰੈਸ ਹੋ ਜਾਂਦੇ ਨੇਗੇ। ਅਤੇ ਇਸ ਕਰਕੇ ਫਿਰ ਮੈਂ ਏਸੀ ਲਗਾਇਆ ਨਹੀਂ, ਜਸਟ ਫੈਨ ਲਗਾ ਕੇ ਕੱਪੜੇ ਪ੍ਰੈਸ ਕੀਤੇ ਨੇ। ਇੱਕ ਰੂਮ ਅਸੀਂ ਯੂਜ਼ ਨਹੀਂ ਕਰਦੇ ਅਤੇ ਤਾਂ ਜ਼ਿਆਦਾ ਗਰਮ ਰਹਿੰਦਾ, ਪਰ ਕੱਪੜੇ ਇੰਨਾ ਵੀ ਟੇਬਲ 'ਤੇ ਪ੍ਰੈਸ ਔਖੇ ਹੋ ਜਾਂਦੇ ਨੇ, ਗਰਮੀ ਜ਼ਰੂਰ ਝੱਲਣੀ ਪੈਂਦੀ ਆ। ਇੱਧਰ ਜੇ ਏਸੀ ਲੱਗਿਆ ਹੁੰਦਾ, ਰੂਮ ਠੰਡਾ ਹੁੰਦਾ, ਤਾਂ ਫਿਰ ਕੱਪੜੇ ਥੋੜ੍ਹੇ ਜਿਹੇ ਔਖੇ ਪ੍ਰੈਸ ਹੁੰਦੇ ਨੇ। ਬੈੱਡ 'ਤੇ ਕੁੜਤੇ ਪਜਾਮੇ ਕੁਝ ਜ਼ਿਆਦਾ ਹੀ ਔਖੇ ਹੁੰਦੇ ਨੇ। ਚਲੋ ਆਪਦੇ ਸੂਟ ਘਰੇ ਪਾਉਣ ਵਾਲੇ ਤਾਂ ਹਲਕੀ ਫੁਲਕੀ ਮਾਰ ਲਾਂਗੇ, ਨਾ ਵੀ ਜ਼ਿਆਦਾ ਵਧੀਆ ਹੋਣਗੇ ਕੋਈ ਗੱਲ ਨਹੀਂ। ਗਰਮੀ ਗਰਮੀ ਹੋ ਗਈ, ਮੈਂ ਤਾਂ ਹੁਣ ਆ ਕੇ ਏਸੀ ਲਗਾਇਆ, ਥੋੜ੍ਹੀ ਜਿਹੀ ਹਵਾ ਲੈਂਦੀ ਹਾਂ, 10-15 ਮਿੰਟ ਰੈਸਟ ਕਰਦੀ ਹਾਂ, ਫਿਰ ਮੈਂ ਡਸਟਿੰਗ ਕਰਨ ਲੱਗਦੀ ਹਾਂ। ਅਤੇ ਕੱਪੜੇ ਵੀ ਬੈੱਡ 'ਤੇ ਪਏ ਨੇ, ਇਹ ਵੀ ਅਲਮਾਰੀਆਂ 'ਚ ਟਿਕਾਣਾ ਸੰਭਾਲਦਾ, ਫਿਰ ਹੋਰ ਕੰਮ ਦੇਖਦੇ ਹੌਲੀ ਹੌਲੀ ਚੱਲੀ ਜਾਵਾਂਗੇ, ਜਿਵੇਂ ਜਿਵੇਂ ਗੱਡੀ ਚੱਲੀ ਜਾਊਗੀ ਹੌਲੀ ਹੌਲੀ ਠੀਕ ਹੈ। ਸਪੀਡ ਘੱਟ ਰੱਖ ਲਾਂਗੇ, ਕੰਮ ਥੋੜ੍ਹੇ ਕਰ ਲਾਂਗੇ ਪਰ ਵਧੀਆ ਕਰ ਲਾਂਗੇ। ਚਲੋ ਕੰਮ ਤਾਂ ਚੱਲੀ ਜਾਂਦੇ ਨੇ, ਖਤਮ ਹੀ ਨਹੀਂ ਹੁੰਦੇ ਕਿਸੇ ਵੇਲੇ ਵੀ। ਥੋੜ੍ਹਾ ਬ੍ਰੇਕ ਲੈ ਲੈ ਕੰਮ ਕਰਾਂਗੇ ਤਾਂ ਆਪ ਨੂੰ ਵੀ ਵਧੀਆ ਲੱਗਦਾ। ਚਲੋ ਹੁਣ ਮੈਂ ਕਰਨ ਲੱਗ ਗਈ ਸੀ ਡਸਟਿੰਗ। ਐਕਚੁਅਲੀ ਡਸਟਿੰਗ ਕਰਨੀ ਤਾਂ ਸਵੇਰੇ ਸੀਗੀ, ਪਰ ਸਵੇਰੇ ਨਾ ਇੱਕ ਤਾਂ ਚਾਹ ਬਹੁਤ ਕੰਮ ਵਧਾ ਦਿੰਦੇ, ਜਦੋਂ ਇਕੱਲੇ ਇਕੱਲੇ ਜਾਣੇ ਵਾਸਤੇ ਚਾਹ ਬਣੇ ਉਹ ਕੰਮ ਵੱਧ ਜਾਂਦਾ। ਚਾਹ ਚਾਹੇ ਬਣ ਜੇ ਪਰ ਇੱਕ ਵਾਰ 'ਚ ਬਣ ਜੇ ਨਾ, ਉਦੋਂ ਇੰਨਾ ਜ਼ਿਆਦਾ ਕੰਮ ਨਹੀਂ ਵੱਧਦਾ ਜਿੰਨਾ ਇਕੱਲੇ ਇਕੱਲੇ ਜਾਣੇ ਵਾਸਤੇ ਚਾਹ ਕਰੀਏ। ਇੱਕ ਸਵੇਰੇ ਮੈਂ ਸਟੇਸ਼ਨਰੀ ਜਿਹੜੀ ਕੱਢੀ ਪਈ ਸੀ 2 ਦਿਨਾਂ ਤੋਂ, ਉਹ ਸੰਭਾਲਣ ਲੱਗੀ, ਉਹਨੂੰ ਸਾਰਾ ਅਲੱਗ ਅਲੱਗ ਕਰਕੇ ਪਾਇਆ ਅਤੇ ਉਸ ਕਰਕੇ ਵੀ ਮੈਨੂੰ ਘੰਟਾ ਮੇਰਾ ਉੱਧਰ ਚਲਾ ਗਿਆ। ਫਿਰ ਮੈਨੂੰ ਆਏਂ ਸੀ ਵਿੱਚ ਲੌਬੀ 'ਚ ਮੈਂ ਸਮਾਨ ਕੱਢ ਕੇ ਰੱਖਿਆ ਹੋਇਆ ਸਾਰਾ ਸਟੇਸ਼ਨਰੀ ਵਾਲਾ, ਅਤੇ ਉਹ ਇੱਕ ਵਾਰ ਜਗ੍ਹਾ ਖਾਲੀ ਹੋ ਜੇ, ਖਲਾਰਾ ਜਿਹਾ ਨਾ ਲੱਗੇ, ਉਹ ਵੀ ਜ਼ਰੂਰੀ ਸੀ ਸਾਂਭਣਾ। ਜੇ ਉਹ ਨਾ ਸਾਂਭਦੀ, ਉਹ ਕੰਮ ਮੈਨੂੰ ਹੁਣ ਕਰਨਾ ਪੈਂਦਾ। ਡਸਟਿੰਗ ਸਵੇਰੇ ਹੋ ਜਾਂਦੀ, ਗੱਲ ਤਾਂ ਇੱਕੋ ਹੀ ਸੀ, ਕੰਮ ਉਹ ਵੀ ਕਰਨਾ ਸੀ, ਉਹ ਵੀ ਕਰਨਾ ਸੀ। ਫਿਰ ਮੈਂ ਕਿਹਾ ਚਲੋ ਡਸਟਿੰਗ ਹੁਣ ਕਰ ਲੈਂਦੀ ਹਾਂ। ਸਵੇਰੇ ਵੀ ਫਿਰ ਆਏਂ ਨਹੀਂ ਪਤਾ ਹੋਊ ਨਾ ਹੋਊ, ਸਵੇਰੇ ਕੰਮ ਕਿਚਨ ਦੇ ਹੀ ਇੰਨੇ ਜ਼ਿਆਦਾ ਹੋ ਜਾਂਦੇ ਨੇ ਕਿ ਜਦੋਂ ਤੱਕ ਕਿਚਨ ਦੇ ਕੰਮ ਨਹੀਂ ਖਤਮ ਹੁੰਦੇ 9-10 ਵਜੇ ਤੱਕ ਬੰਦਾ ਕਿਸੇ ਹੋਰ ਕੰਮ ਨੂੰ ਹੱਥ ਨਹੀਂ ਪਾ ਸਕਦਾ ਹੈਗਾ। ਫਿਰ ਉਸ ਤੋਂ ਬਾਅਦ ਆਪਾਂ ਆਪ ਹੀ ਥੱਕ ਜਾਂਦੇ ਗਰਮੀ ਕਰਕੇ, ਬਿਲਕੁਲ ਹੀ ਬਸ ਐਂ ਕਹਿ ਲਓ ਵੀ ਐਨਰਜੀ ਖਤਮ ਕਰ ਦਿੰਦੇ ਗਰਮੀ, ਗਰਮੀ ਗਰਮੀ ਹੋ ਜਾਂਦੇ ਸਾਰੇ ਕੰਮ ਕਰਕੇ। ਮੈਂ ਕਿਹਾ ਚਲੋ ਸਵੇਰੇ ਹੋਊ ਨਾ ਹੋਊ ਵੀ ਹੁਣ ਕੁਛ ਨਾ ਕੁਛ ਮੈਂ ਜਿੰਨਾ ਕੁ ਮੈਥੋਂ ਹੁੰਦਾ ਕਰ ਲਾਂ। ਅਤੇ ਇੱਕ ਹੁਣ ਮੈਨੂੰ ਐਂ ਵੀ ਲਾਲਚ ਸੀ ਵੀ ਚਲੋ ਮੈਂ ਸ਼ਾਮ ਨੂੰ ਕੋਈ ਸਬਜ਼ੀ ਵਗੈਰਾ ਨਹੀਂ ਬਣਾਉਣੀ ਸੀਗੀ, ਅਤੇ ਹੁਣ ਮੈਂ ਡਸਟਿੰਗ ਕਰਾਂ, ਐਟਲੀਸਟ ਕੁਛ ਤਾਂ ਕਰਾਂ, ਵਿਹਲੇ ਤਾਂ ਨਾ ਰਹੀਏ, ਕਿਉਂਕਿ ਹੁਣ ਦੁਪਹਿਰੇ ਥੋੜ੍ਹਾ ਜਿਹਾ ਰੈਸਟ ਕਰਕੇ ਵੀ ਆਪ ਨੂੰ ਐਨਰਜੀ ਆ ਜਾਂਦੀ ਬੋਡੀ ਵਿੱਚ, ਆਪਾਂ ਦੁਬਾਰਾ ਰੀਚਾਰਜ ਹੋ ਜਾਂਦੇ ਕੰਮ ਕਰਨ ਵਾਸਤੇ ਕੁਛ ਨਾ ਕੁਛ। ਬਾਕੀ ਕੰਮ ਆਪਦਾ ਘਰ ਦਾ ਹੀ ਆ, ਹੁਣ ਨਹੀਂ ਕਰੂੰਗੀ ਕੱਲ੍ਹ ਨੂੰ ਕਰੂੰਗੀ, ਕਰਨਾ ਆਪ ਨੂੰ ਹੀ ਪੈਣਾ ਗਾ। ਅਤੇ ਮੈਂ ਹੁਣ ਕਰਨ ਲੱਗ ਗਈ ਸੀ ਡਸਟਿੰਗ। ਡਸਟਿੰਗ ਕਰਦੇ ਹੋਏ ਨਾ ਜੇ ਫਰਨੀਚਰ ਆਪਣਾ ਸਿੰਪਲ ਜਿਹਾ ਹੋਵੇ ਫਿਰ ਤਾਂ ਡਸਟਿੰਗ ਕਰਨੀ ਈਜ਼ੀ ਰਹਿੰਦੀ ਹੈ, ਸੌਖੇ ਤਰੀਕੇ ਨਾਲ ਹੋ ਜਾਂਦੀ, ਪਰ ਜੇ ਫਰਨੀਚਰ ਕੁਛ ਇਸ ਤਰ੍ਹਾਂ ਡਿਜ਼ਾਇਨਿੰਗ ਵਾਲਾ ਹੋਵੇ ਫਿਰ ਡਸਟਿੰਗ ਕਰਨੀ ਔਖੀ ਹੈ। ਪਰ ਹੁਣ ਸਾਰਾ ਫਰਨੀਚਰ ਅਸੀਂ ਤਾਂ ਬਹੁਤ ਦੇਖ ਕੇ ਇਹ ਚੀਜ਼ ਬਣਵਾਈ ਸੀ ਰੈਨੋਵੇਸ਼ਨ ਟਾਈਮ ਕਿ ਸਿੰਪਲ ਫਰਨੀਚਰ ਹੋਵੇ, ਵੀ ਕੱਪੜਾ ਮਾਰੋ ਅਤੇ ਸਾਫ਼ ਹੋ ਜੇ, ਇਹ ਨਾ ਹੋਵੇ ਤੁਸੀਂ ਘੰਟਾ ਘੰਟਾ ਇੱਕ ਡਿਜ਼ਾਇਨ 'ਤੇ ਖੜ੍ਹੇ ਰਹੋ। ਮੈਂ ਤਾਂ ਬਹੁਤ ਮਿਸਤਰੀ ਨੂੰ ਕਹਿ ਕਹਿ ਕੇ ਵੀ ਵੀਰੇ ਪਲੀਜ਼ ਵਿੱਚ ਕੋਈ ਡਿਜ਼ਾਇਨਿੰਗ ਨਾ ਕਰਿਓ, ਕਿਤੇ ਐਂ ਇੰਨੇ ਲਕੀਰਾਂ ਜਿਹੀਆਂ ਵੀ ਨਹੀਂ ਮਾਰਨੀਆਂ ਹੈਗੀਆਂ ਵਿੱਚ ਝੀਰੀ ਝੂਰੀ ਲੱਕੜ 'ਚ, ਮਿਸਤਰੀ ਆਪ ਹੀ ਕਰ ਦਿੰਦੇ ਹੁੰਦੇ ਨੇ। ਪਹਿਲਾਂ ਮੈਂ ਤਾਂ ਉਹਨਾਂ ਨੂੰ ਇਹ ਗੱਲ ਕਹਿ ਤੀ ਸੀ, ਕਿਉਂਕਿ ਅਸੀਂ ਰੈਨੋਵੇਸ਼ਨ ਟਾਈਮ ਇਸੇ ਘਰ 'ਚ ਹੀ ਰਹਿ ਰਹੇ ਸੀ, ਵਿੱਚ ਹੀ ਕੰਮ ਚੱਲ ਰਿਹਾ ਸੀਗਾ। ਅਤੇ ਪਹਿਲਾਂ ਇਹ ਗੱਲ ਕਹਿ ਤੀ ਸੀ ਵੀ ਡਿਜ਼ਾਇਨ ਕੁਛ ਨਹੀਂ ਚਾਹੀਦਾ ਮੈਨੂੰ, ਬਿਲਕੁਲ ਸਿੰਪਲ ਕੰਮ ਚਾਹੀਦਾ, ਕਿਉਂਕਿ ਸਫਾਈਆਂ ਬਾਅਦ 'ਚ ਮੈਂ ਕਰਨੀਆਂ ਨੇ। ਅਤੇ ਬਸ ਇਹੋ ਜਿਹਾ ਸਿੰਪਲ ਕੰਮ ਕਰਨਾ ਵੀ ਡਿਜ਼ਾਇਨਿੰਗ ਨਾ ਹੋਵੇ ਅਤੇ ਸਫਾਈ ਕਰਨੀ ਈਜ਼ੀ ਹੋਵੇ, ਕਿਉਂਕਿ ਜਿਹੜੀ ਡਿਜ਼ਾਇਨਿੰਗ ਆਪਾਂ ਬਣਾਉਂਦੇ ਲੱਕੜ 'ਚ ਨਾ, ਬਹੁਤ ਬਾਅਦ 'ਚ ਸਫਾਈਆਂ ਕਰਦਿਆਂ ਨੂੰ ਪਤਾ ਲੱਗਦਾ। ਇੱਕ ਵਾਰ ਤਾਂ ਆਪਾਂ ਨੂੰ ਲੱਗਦਾ ਵੀ ਸੋਹਣਾ ਡਿਜ਼ਾਇਨ ਬਣ ਗਿਆ, ਪਰ ਜੋ ਸਫਾਈਆਂ ਕਰਦੇ ਨਾ ਫਿਰ ਆਪਣੀ ਬੱਸ ਹੋ ਜਾਂਦੀ ਹੈ। ਇਸ ਕਰਕੇ ਬਹੁਤ ਸਿੰਪਲ ਕੰਮ ਰੱਖਿਆ ਅਸੀਂ ਲੱਕੜ ਦਾ। ਬਾਕੀ ਘਰ ਨਾ ਹਮੇਸ਼ਾ ਸਫਾਈ ਨਾਲ ਸੋਹਣਾ ਲੱਗਦਾ ਹੁੰਦਾ, ਇਹ ਨਹੀਂ ਹੈਗਾ ਕਿ ਸਟਾਈਲਿਸ਼ ਫਰਨੀਚਰ ਹੋਊਗਾ ਫੇਰ ਸੋਹਣਾ ਲੱਗੂਗਾ। ਘਰ ਸਾਫ਼ ਹੋਵੇ, ਚਾਹੇ ਬਿਲਕੁਲ ਸਿੰਪਲ ਹੋਵੇ, ਸਿੰਪਲ ਫਰਨੀਚਰ ਹੋਵੇ, ਘਰ ਹਮੇਸ਼ਾ ਸਾਫ਼ ਸਫਾਈ ਨਾਲ ਸੋਹਣਾ ਲੱਗਦਾ। ਇਹ ਨਹੀਂ ਹੈਗਾ ਕਿ ਮਹਿੰਗੇ ਮਹਿੰਗੇ ਆਪਣੇ ਕੋਲੇ ਸ਼ੋਅ ਪੀਸ ਹੋਣ ਜਾਂ ਕੋਈ ਮਹਿੰਗਾ ਫਰਨੀਚਰ ਹੋਵੇ ਫਿਰ ਸੋਹਣਾ ਲੱਗੂ, ਨਹੀਂ, ਸਫਾਈ ਨਾਲ ਹੀ ਘਰ ਸੋਹਣਾ ਲੱਗਦਾ।
ਟਾਈਮ ਹੋ ਗਿਆ 5:50 ਦਾ, 6 ਵੱਜਣ ਵਾਲੇ, 10 ਮਿੰਟ ਰਹਿ ਗਏ 6 ਵੱਜਣ ਵਿੱਚ। ਤੇ ਮੈਂ ਹੁਣ ਆਈ ਹਾਂ ਵਾਕ ਕਰਨ। ਸ਼ਾਮ ਨੂੰ ਫੇਰ ਮੇਰਾ ਖਾਣਾ ਦਾਣਾ ਹਲਕਾ ਹੀ ਆ। ਦਵਿੰਦਰ ਕਹਿੰਦੇ ਮੈਂ ਵੀ ਖਿਚੜੀ ਖਾ ਲੂੰਗਾ, ਇਹਨਾਂ ਨੂੰ ਵੀ ਖਿਚੜੀ ਸਵਾਦ ਲੱਗਣ ਲੱਗ ਗਈ ਤੇ ਖਿਚੜੀ ਬਣਾ ਲਾ, ਕਹਿੰਦੇ ਮੈਂ ਵੀ ਖਿਚੜੀ ਖਾਊਂਗਾ। ਤੇ ਫਿਰ ਐਡੀ ਵੱਡਾ ਕੋਈ ਝੰਜਟ ਨਹੀਂ ਹੈਗਾ ਖਿਚੜੀ ਦਾ, ਸਿਰਫ 5 ਮਿੰਟ ਤੜਕਾ ਲਾਉਣ 'ਤੇ ਹੀ ਲੱਗਦੇ ਨੇ। ਉਸ ਤੋਂ ਬਾਅਦ ਕੁੱਕਰ ਬੰਦ ਕਰ ਦੋ, ਵਿਸਲ ਆ ਜੂ, ਖਿਚੜੀ ਬਣ ਗਈ। ਚਲੋ ਤਾਂ ਈਜ਼ੀ ਜਿਹਾ ਕੰਮ ਹੈ, ਨਾ। ਤੇ ਬਸ ਹੁਣ ਮੈਂ ਕਰਦੀ ਹਾਂ ਵਾਕ। ਬਹੁਤ ਦਿਨਾਂ ਬਾਅਦ ਵਾਕ ਕਰ ਰਹੀ ਹਾਂ, ਬਹੁਤ ਇਰਰੈਗੂਲਰ ਹੋ ਗਈ ਮੈਂ ਵਾਕ ਪ੍ਰਤੀ, ਪਰ ਹੁਣ ਸੋਚਦੀ ਹਾਂ ਸ਼ੁਰੂ ਕਰਾਂ, ਰੈਗੂਲਰ ਹੋਵਾਂ, ਚਾਹੇ ਨਹੀਂ ਜੀਅ ਕਰਦਾ, ਚਾਹੇ ਗਰਮੀ, ਐਟਲੀਸਟ 15-20 ਮਿੰਟ ਘੱਟ ਤੋਂ ਘੱਟ ਕਰਾਂ। ਕੋਸ਼ਿਸ਼ ਕਰਦੀ ਹਾਂ ਰੋਜ਼ ਆਪਣੀ ਵਾਕ ਜ਼ਰੂਰ ਕਰਿਆ ਕਰਾਂ। ਹੌਲੀ ਹੌਲੀ ਫਿਰ ਵਧਾ ਲੂੰਗੀ, ਇੱਕ ਵਾਰ ਰੈਗੂਲਰ ਹੋਵਾਂ। ਪਹਿਲਾਂ ਤਾਂ ਰੈਗੂਲਰ ਹੋਣਾ ਜ਼ਰੂਰੀ ਹੈ, ਟਾਈਮਿੰਗ ਫਿਰ ਮੈਟਰ ਕਰੂਗੀ। ਇੱਕ ਵਾਰ ਚਾਹੇ 15 ਮਿੰਟ ਹੀ ਮੈਂ ਰੋਜ਼ ਕਰ ਲਾਂ, ਪਰ ਮੈਂ ਕੋਸ਼ਿਸ਼ ਕਰੂੰਗੀ ਆਇਆ ਕਰਾਂ ਵਾਕ ਕਰਨ, ਬਾਹਰ ਨਿਕਲਿਆ ਕਰਾਂ। ਤੇ ਚਲੋ ਜੀ, ਹੁਣ ਕਰਦੇ ਹਾਂ ਵਾਕ, ਫਿਰ ਅੰਦਰ ਜਾ ਕੇ ਮੈਂ ਇੱਕ ਖਿਚੜੀ ਬਣਾ ਲੂੰਗੀ, ਪਹਿਲਾਂ ਮੈਂ ਵਾਕ ਕਰਿਆ।
ਇੱਧਰ ਆਪਣਾ ਡਿਨਰ ਬਣ ਕੇ ਰੈਡੀ। ਅੱਜ ਮੈਂ ਬਣਾਈ ਹੈ ਖਿਚੜੀ। ਮੈਨੂੰ ਨਾ ਥੋੜ੍ਹੀ ਪਤਲੀ ਖਿਚੜੀ ਅੱਛੀ ਲੱਗਦੀ ਹੈ, ਪਤਲੀ ਹੋਵੇ। ਤੇ ਵਿੱਚ ਮੈਂ ਮਟਰ ਪਾਏ ਨੇ ਸਬਜ਼ੀ ਵਿੱਚ। ਅੱਜ ਕੱਲ੍ਹ ਤਾਂ ਮਟਰ ਦੀ ਆਪਸ਼ਨ, ਉਹ ਵੀ ਫਰੋਜ਼ਨ ਨੇ, ਤੇ ਸਰਦੀ ਹੋਵੇ ਤਾਂ ਬਹੁਤ ਸਾਰੀਆਂ ਸਬਜ਼ੀਆਂ ਦੇ ਆਪਸ਼ਨਸ ਹੁੰਦੀਆਂ ਨੇ। ਤੇ ਹੁਣ ਮੈਂ ਕਰਦੀ ਹਾਂ ਆਪਣਾ ਡਿਨਰ। ਸੋ ਇਹ ਸੀ ਜੀ ਮੇਰੀ ਅੱਜ ਵਾਲੀ ਵੀਡੀਓ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। ਤਾਂ ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।